Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਆ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਜੀ ਦੇ ਸਾਰਿਆਂ ਨੂੰ Sat shree akal. ਮੇਰੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ, ਨਾਲ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਨਵੇਂ ਚੈਨਲ ਜੇ ਤੁਸੀਂ ਨਵੇਂ ਚੈਨਲ ਤੇ ਤਾਂ। ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਪੱਠੇ ਪੁੱਠੇ ਵੀ ਪਾ ਲਏ ਆ ਤੇ ਚਾਹ ਵੀ ਬਣਾ ਲਈ ਆ। ਤਸਵੀਰ ਦਾ ਕੋਈ ਵਲੌਗ ਨਹੀਂ ਬਣਾਇਆ ਮੈਂ, ਕਿਤੇ ਜਾਣਾ ਸੀ, ਉਹ ਜਾਣਾ ਪਿਆ ਤੇ ਜਾਣਾ ਬਹੁਤ ਜ਼ਰੂਰ ਸੀਗਾ ਤੇ ਬਸ ਇੱਦਾਂ ਦਿਨ ਲੰਘ ਗਿਆ। ਚਲੋ ਮੈਂ ਕਿਹਾ ਹੁਣ ਸ਼ੁਰੂ ਕਰਦੇ ਆਂ ਵੀ ਮੁੱਕੂਗਾ ਹੀ। ਅੱਜ ਟਮਾਟਰ ਟਮਾਟਰ ਤੇ ਗੰਢਿਆਂ ਦੀ ਤਰੀ ਬਣਾਉਣੀ ਮੈਂ। ਆਹ ਦੇਖੋ ਜੀ, ਤੇ ਤਰੀ ਬਣਾਉਣੀ ਹੈ, ਬਹੁਤ ਵਧੀਆ ਬਣਦੀ ਹੈ। ਦੇਖੋ, ਰੱਖ ਲਿਆ ਹੁਣ ਮੈਂ। ਰੀਤ ਰੋਣ ਡਈ ਆ ਬਾਹਰ। ਇੱਥੋਂ ਮੈਂ ਸਾਰੀ ਸਫਾਈ ਕਰ ਲਈ ਅੱਜ, ਡੱਬੇ ਡੁੱਬੇ ਚੱਕਤੇ ਸਾਰੇ ਤੇ ਰੱਖਤੀ ਔਰ ਸ਼ਿਫਟ ਬਦਲਤੀ ਹੈ। ਹੁਣ ਸਫਾਈ ਕੀਤੀ ਸੀਗੀ, ਪੋਚਾ ਪੋਚਾ ਲਾਇਆ ਸੀ, ਸਾਫ਼ ਕੀਤਾ ਤੇ ਹਜੇ ਰੈਕ ਰੂਕ ਬਣਨੇ ਆ ਤੇ ਹਜੇ ਮੇਰੀ ਕਿਚਨ ਦਾ ਬਹੁਤ ਕੰਮ ਰਹਿੰਦਾ ਆ। ਹਜੇ ਥੋੜ੍ਹਾ ਬਹੁਤਾ ਟਾਈਮ ਪਾਸ ਆ, ਹੋਰ ਕੰਮ ਵੀ ਨਹੀਂ ਨਿਬੜਦੇ ਹੈਗੇ ਤੇ ਹੌਲੀ ਹੌਲੀ ਇੱਕ ਸਾਰ ਸਾਰੇ ਨਹੀਂ ਕੰਮ ਕਰਦੇ ਹੈਗੇ। ਅਸੀਂ ਹੌਲੀ ਹੌਲੀ ਸਟੈਪ ਬਾਏ ਸਟੈਪ ਵਾਈਜ਼ ਕੰਮ ਕਰੀਦੇ ਆ, ਇਕੱਠਾ ਫਾਹਾ ਨਹੀਂ ਲਈਦਾ ਹੈਗਾ। ਕੀ ਫਾਇਦਾ ਇਕੱਠਾ ਫਾਹਾ ਲੈਣ ਦਾ ਨਾ, ਨੰਬਰ ਵਾਈਜ਼ ਕੰਮ ਕਰੋ ਆਪਣੇ ਘਰ ਦੇ ਹੌਲੀ ਹੌਲੀ। ਅੱਜ ਆ ਹੁਣ ਕਰਨਾ ਸੀਜ਼ਨ ਤੇ ਅਗਲੇ ਸੀਜ਼ਨ ਤੇ ਉਹ ਕੰਮ ਕਰਨਾ ਆ, ਘਰ ਦੇ ਇੱਦਾਂ ਹੀ ਚੱਲੀ ਜਾਣੇ ਆ। ਤੇ ਦੇਖੋ ਹੁਣ ਮੈਂ ਇਹਨੂੰ ਕੱਟ ਲਵਾਂ ਤੇ ਟਮਾਟਰ ਤੇ ਲਸਣ ਅਦਰਕ ਸਾਰਾ ਕੁਝ ਮਿਕਸ ਕਰਕੇ ਬਣਾਉਣੀ ਆ ਤਰੀ। ਤੇ ਬਹੁਤ ਦਿਨ ਹੋ ਗਏ ਆ ਖਾਧਿਆਂ ਨੂੰ ਤੇ ਬਹੁਤ ਟੇਸਟੀ ਬਣਦੀ, ਬਹੁਤ ਵਧੀਆ ਬਣਦੀ ਆ। ਤੇ ਜਦੋਂ ਜੀ ਨਾ ਕਰੇ ਕੋਈ ਚੀਜ਼ ਬਣਾਉਣ ਨੂੰ ਨਾ, ਦਾਲ ਸਬਜ਼ੀ ਬਣਾਉਣ ਨੂੰ, ਫਿਰ ਇਹ ਬਣਾ ਲੈਂਦੀ ਹੁੰਦੀ ਆ ਤੇ ਇੱਕਦਮ ਬਹੁਤ ਟੇਸਟੀ ਬਣਦੀ ਆ। ਦੇਖੋ ਆ ਮੇਰਾ ਆਟਾ ਵੀ ਆਟਾ ਵੀ ਥੋੜ੍ਹਾ ਜਿਹਾ ਰਹਿ ਗਿਆ ਹੁਣ। ਆ ਦੇਖੋ, ਆਟਾ ਥੋੜ੍ਹੇ ਤੇ ਹੋਰ ਮੈਂ ਫਿਰ ਦਾਣੇ ਸੁਕਾ ਸਕੂ ਲਈਦੇ ਆ ਤੇ ਸੋਹਣਾ ਆਟਾ ਚਲੋ ਬਣ ਜਾਂਦਾ ਆ। ਆਟਾ ਮੁੱਕੇ ਤੇ ਵੀ ਲਿਆਉਣਾ ਹੀ ਆ, ਇਹਨੂੰ ਪਹਿਲਾਂ ਪ੍ਰਬੰਧ ਕਰ ਲਓ, ਇਹ ਗੱਲ ਆ। ਤੇ ਦਾਣੇ ਸਵੇਰੇ ਮੈਂ ਕੱਢ ਲਏ ਸੀਗੇ ਤੇ ਉਹ ਪਾਤੇ ਸੁੱਕਣੇ ਤੇ ਹੁਣ ਧੁੱਪ ਲੱਗੂਗੀ, ਫਿਰ ਮੈਂ ਚੱਕੀ ਤੇ ਭੇਜ ਦੇਣੇ ਆ। ਤੇ ਦਾਣੇ ਹੁਣ ਮੈਂ ਕਿਹਾ ਧੁੱਪ ਵੀ ਚਲ ਗਈ ਹੋਣੀ ਆ।
ਆਹ ਦੇਖੋ ਧੁੱਪੇ ਦਾਣੇ ਪਏ ਆ। ਦਾਣੇ ਸੁੱਕਦੇ ਸੁੱਕ ਹੀ ਗਏ ਮੈਨੂੰ ਲੱਗਦਾ ਹੁਣ। ਮਿੱਟੀ ਤੇ ਹੈ ਨਹੀਂ, ਵਿੱਚ ਭਖੜਾ ਹੀ ਹੈ ਇਹਦੇ। ਅਸੀਂ ਭਖੜਾ ਵੀ ਪੀਸ ਕੇ ਖਾ ਲੈਂਦੇ ਹੁੰਦੇ ਆ। ਭਖੜਾ ਵਧੀਆ ਵੈਸੇ ਹੁੰਦਾ ਆ, ਪਰ ਕੱਢੀ ਦਾ ਨਹੀਂ, ਪਹਿਲਾਂ ਕੱਢ ਲਈਦਾ ਸੀਗਾ, ਹੁਣ ਇੱਦਾਂ ਹੀ ਬਸ ਪੀਹ ਹੋ ਜਾਂਦਾ। ਖੜਕਣ ਲੱਗ ਪਏ ਦਾਣੇ ਉਹਦਾ, ਖੜਕਦੇ ਆ ਇਹਨੂੰ। ਤੇ ਹੁਣ ਇੱਕ ਖੋਹ ਧੁੱਪ ਲਵਾ ਕੇ ਫਿਰ ਭੇਜਾਂਗੇ ਚੱਕੀ ਤੇ ਇਹਨੂੰ। ਤੇ ਦੇਖੋ ਜੀ, ਪਹਿਲੇ ਸਮੇਂ 'ਚ ਹੁੰਦਾ ਸੀਗਾ ਵੀ ਆਟਾ ਆਪਾਂ ਮੁੱਲ ਲਿਆ, ਸੌਰੀ, ਅਧਾਰਾ ਲੈ ਲੈਣਾ। ਅੱਜ ਕੱਲ੍ਹ ਤਾਂ ਆਟਾ ਲੈਣਾ ਕੀ ਬਹੁਤ ਦੂਰ ਦੀ ਗੱਲ ਆ, ਪਹਿਲਾਂ ਲੈ ਕੇ ਜਾਓ ਆਟਾ, ਫਿਰ ਲੈ ਕੇ ਆਓ, ਅਤੇ ਬਹੁਤ ਕੰਮਣ ਜਿਹਾ ਹੁੰਦਾ। ਪਰ ਮੈਂ ਨਹੀਂ ਇਸ ਗੱਲ ਦਾ ਮਾਣ ਨਹੀਂ ਕਰਦੀ, ਮੈਂ ਨਹੀਂ ਆਟਾ ਘਰੇ ਖੇਚਲ ਕਰ ਲਈਦੀ ਪਹਿਲਾਂ ਹੀ, ਹੈ ਨਾ। ਇਹ ਤਾਂ ਆਪਾਂ ਖਾਣਾ ਹੀ ਆ ਤਾਂ ਪ੍ਰਬੰਧ ਆਪਾਂ ਨੂੰ ਕਰਨੇ ਪੈਣੇ ਆ। ਸੋ ਇਹ ਗੱਲ ਹੈ, ਪਹਿਲਾਂ ਤਾਂ ਆਪਾਂ ਗੰਢੋਂ ਸਬਜ਼ੀ ਕੌਲੀ ਦੀ ਵੀ ਮੰਗ ਕੇ ਲਿਆਈਦੀ ਸੀਗੀ, ਪਰ ਹੁਣ ਸਮੇਂ ਬਦਲ ਗਏ ਆ, ਹੁਣ ਉਹੋ ਜਿਹੇ ਸਮੇਂ ਨਹੀਂ ਰਹੇ ਹੈਗੇ। ਸਮੇਂ ਬਹੁਤ ਜ਼ਿਆਦਾ ਬਦਲ ਗਏ, ਟਾਈਮ ਬਦਲ ਗਿਆ ਬਹੁਤ ਜ਼ਿਆਦਾ। ਨਾ ਉਹ ਸਮੇਂ ਰਹੇ ਅਤੇ ਨਾ ਉਹ ਬੰਦੇ ਰਹੇ। ਹਾਂਜੀ, ਟਾਈਮ ਟਾਈਮ ਦੀ ਗੱਲ ਆ, ਉਹ ਵੀ ਸਮੇਂ ਹੁੰਦੇ ਸੀ ਵਧੀਆ ਹੁੰਦੇ ਸੀ, ਨਾਨਕੇ ਜਾਂਦੇ ਸੀ ਨਿਆਣੇ, ਆਉਣਾ ਮਾਮੇ ਮਾਸੀਆਂ ਦੇ ਰਹਿਣ ਜਾਣਾ, ਭੂਆ ਦੇ ਰਹਿਣ ਜਾਣਾ, ਉਦੋਂ ਸਮਾਂ ਚੰਗਾ ਹੁੰਦਾ ਸੀ, ਇਕੱਠ ਹੁੰਦਾ ਸੀਗਾ। ਅਤੇ ਹੁਣ ਦਾ ਸਮਾਂ ਹੁਣ ਤਰੱਕੀ ਕਰਦਾ ਆ, ਲੋਕ ਪੜ੍ਹੇ ਲਿਖੇ ਹੁੰਦੇ ਜਾਂਦੇ ਆ, ਤਾਂ ਓਨੇ ਰਿਸ਼ਤੇ ਹੁਣ ਘੱਟ ਜਾਂਦੇ ਆ, ਇਹ ਗੱਲ। ਤਾਂ ਹੁਣ ਤਾਂ ਰਿਸ਼ਤਿਆਂ ਦੀ ਗੱਲ ਕਰੋ ਤਾਂ ਹੁਣ ਤਾਂ ਆਪਣਾ ਆਪਣੇ ਨੂੰ ਛੱਡੀ ਜਾਂਦਾ ਆ, ਕੋਈ ਬੁਲਾਉਂਦਾ ਨਹੀਂ ਕਿਸੇ ਨੂੰ, ਹੈ ਨਾ। ਅਤੇ ਬਹੁਤ ਘਰ ਘੱਟ ਹੋਣਗੇ ਜਿਹੜੇ ਮਤਲਬ ਹੋਊਗਾ, ਪਰ ਕਲਯੁੱਗ ਦਾ ਸਮਾਂ ਆ ਗਿਆ ਆ, ਖਾਣਾ ਚਲੋ ਆਪੋ ਆਪਣਾ ਹੀ। ਸਮੇਂ ਸਮੇਂ ਦੀ ਗੱਲ ਆ। ਅੱਜ ਤੋਂ ਵੀਹ ਸਾਲ ਪਹਿਲਾਂ ਅਸੀਂ ਨਾਨਕਿਆਂ ਦੇ ਜਾਈਦਾ ਹੁੰਦਾ ਸੀ, ਰਹੀਦਾ ਹੁੰਦਾ ਸੀਗਾ, ਇਕੱ ਸਾਰੇ ਹਾਣ ਪਰਵਾਣੀ ਹੁੰਦੇ ਸੀ ਨਿਆਣੇ, ਅਤੇ ਬੜਾ ਗੱਲਾਂ ਬਾਤਾਂ ਕਰਨੀਆਂ, ਬਹਿਣਾ ਰਹਿਣਾ, ਆਉਣਾ ਜਾਣਾ, ਬਹੁਤ ਵਧੀਆ ਟਾਈਮ ਹੁੰਦਾ ਸੀਗਾ। ਅੱਜ ਅੱਜ ਦੇ ਸਮੇਂ ਵਿੱਚ ਕੋਈ ਜਾਂਦਾ ਨਹੀਂ ਕਿਸੇ ਦੇ, ਨਾ ਕਿਸੇ ਨੂੰ ਕੋਈ ਬੁਲਾਉਂਦਾ, ਨਾ ਕਿਤੇ ਕੋਈ ਜਾਂਦਾ। ਦੇਖੋ ਨਿਆਣੇ ਕਾ ਛੁੱਟੀਆਂ 'ਤੇ ਦੇਖੇ ਤੁਸੀਂ ਬਹੁਤ ਘੱਟ ਹੋਣਗੇ ਵੀ ਅਸੀਂ ਨਾਨਕੇ ਛੁੱਟੀਆਂ ਚੱਲੇ ਹਾਂ। ਅਤੇ ਫੋਨਾਂ 'ਤੇ ਟਾਈਮ ਨਹੀਂ ਮਿਲਦਾ ਹੈਗਾ ਅੱਜ ਕੱਲ੍ਹ ਬੱਚਿਆਂ ਨੂੰ, ਪੜ੍ਹਾਈਆਂ ਦਾ ਇੰਨੇ ਗੱਲ ਅੱਜ ਕੱਲ੍ਹ ਬਿਜੀ ਆ ਅਤੇ ਬਹੁਤ ਜ਼ਿਆਦਾ। ਆਹ ਦੇਖੋ ਹੁਣ ਮੈਂ ਤੜਕਾ ਲਾਉਣਾ ਤਾਂ ਮੈਂ ਅਦਰਕ, ਲਸਣ, ਪਿਆਜ਼ ਸਾਰਾ ਕੁਛ ਮਿਕਸ ਕਰ, ਮਤਲਬ ਕੱਟ ਵੱਟ ਕਰ ਲਈ ਇਹਦੀ, ਹੁਣ ਲਾਉਂਗੀ ਤੜਕਾ। ਅਤੇ ਮੇਰਾ ਸਰਦਾਰ ਹੁਣ ਮੈਗੀ ਲੈ ਆ, ਤਾਂ ਹੁਣ ਮੈਗੀ ਵੀ ਨਾਲ ਬਣਾਉਣੀ ਪੈਣੀ ਆ। ਦੇਖੋ ਜੀ, ਬੱਚਿਆਂ ਦੀ ਡਿਮਾਂਡ ਆਪਾਂ ਨੂੰ ਪੂਰੀ ਤਾਂ ਕਰਨੀ ਪੈਣੀ ਆ ਨਾ। ਅਤੇ ਹਾਊਸ ਵਾਈਫ ਦੇ ਕੰਮ ਹੀ ਇਹ ਹੈ ਨਾ, ਫਿਰ ਉਹਨੇ ਕਿਹੜਾ ਕਿਤੇ ਆਫਿਸ ਜਾਣਾ ਹੁੰਦਾ ਜਾਂ ਕਿੱਦਾਂ ਆ, ਉਹਦਾ ਕਿਚਨ ਆਫਿਸ ਹੁੰਦਾ ਆ। ਸਵੇਰ ਤੋਂ ਸ਼ਾਮ ਤੱਕ ਕਿੱਥੇ ਰਹਿਣਾ, ਖਾਣਾ ਬਣਾਉਣਾ, ਆਉਣਾ ਜਾਣਾ, ਕਿਉਂ ਜ਼ਿਆਦਾ ਟਾਈਮ ਤਾਂ ਮੇਰੇ ਭੈਣਾਂ ਦਾ ਕਿਚਨ ਵਿੱਚ ਹੀ ਲੰਘ ਜਾਂਦਾ ਆ, ਖਾਣ ਬਣਾਉਣ ਵਿੱਚ। ਸਵੇਰ ਦਾ ਡੰਗ ਖਾ ਕੇ ਦੂਏ ਦਾ ਦੁਪਹਿਰ ਦਾ ਫਿਕਰ, ਦੁਪਹਿਰ ਦਾ ਖਾ ਕੇ ਰਾਤ ਦਾ ਫਿਕਰ ਹੋ ਜਾਂਦਾ ਆ। ਇੱਦਾਂ ਚੱਲਦਾ ਰਹਿੰਦਾ ਆ। ਵਾਹਿਗੁਰੂ ਤੰਦਰੁਸਤੀਆਂ ਦੇਵੇ, ਕੰਮ ਕਰਨਾ ਕੋਈ ਔਖਾ ਨਹੀਂ ਹੁੰਦਾ। ਕੰਮ ਤਾਂ ਐਵੇਂ ਚੁਟਕੀ ਨਾਲ ਹੀ ਹੋ ਜਾਂਦੇ, ਕੰਮ ਮਿੰਟੋ ਮਿੰਟ ਹੀ ਨਿਬੜ ਜਾਂਦੇ ਆ। ਤੇ ਚਲੋ ਜੀ, ਮੈਂ ਹੁਣ ਲਾਵਾਂ ਤੜਕਾ ਤੇ ਮੇਰਾ ਟਾਈਮ ਨਾਲ ਨਿਬੜੂ ਕੰਮ। ਹਾਂਜੀ, ਤੜਕਾ ਮੈਂ ਹੁਣ ਬਾਅਦ ਚ ਲਾਉਂਗੀ ਤਰੀ ਨੂੰ, ਤਾਂ ਪਹਿਲਾਂ ਮੈਂ ਹੁਣ ਬਣਾਉਣੀ ਆ ਮੈਗੀ। ਤੇ ਵਿੱਚ ਮੈਂ ਇਹਦੇ ਘਿਓ ਪਾ ਲਿਆ, ਵਿੱਚ ਮਤਲਬ ਪਿਆਜ਼ ਪਾ ਲਿਆ, ਪੈਂਦਾ ਤਾਂ ਬਹੁਤ ਕੁਛ ਵਿੱਚ, ਟਮਾਟਰ ਪਾ ਲਓ, ਸ਼ਿਮਲਾ ਮਿਰਚ ਪਾ ਲਓ, ਮਟਰ ਪਾ ਲਓ, ਧਨੀਆ, ਸਾਰਾ ਕੁਛ ਪੈ ਜਾਂਦਾ। ਪਰ ਪਰ ਗੁਰਲਾਲ ਹੁਣੀ ਖਾਂਦੇ ਨਹੀਂ ਇੰਨਾ ਕੁਛ, ਸਿੰਪਲ ਹੀ ਖਾਂਦੇ ਹੁੰਦੇ ਆ। ਉੱਦਾਂ ਨਹੀਂ ਫਿਰ ਬਣਾ ਕੇ ਦੇਣੀ ਪੈਂਦੀ ਚੀਜ਼, ਜਿੱਦਾਂ ਨਹੀਂ ਹੁਣ ਨਿਆਣਾ ਖਾਂਦਾ ਹੈ ਨਾ, ਤਾਂ ਆਪਣੀ ਮਰਜ਼ੀ ਨਾਲ ਥੋੜ੍ਹੀ ਉਹ ਪਾ ਸਕਦੀ। ਤਾਂ ਹੁਣ ਮੈਂ ਚੌਲ ਬਣਾਉਂਦੀ ਹੁੰਦੀ ਆਲੂ, ਮਤਲਬ ਆਲੂ ਪਾ ਕੇ ਵਿੱਚ ਮਟਰ ਪਾ ਲੈਣੇ। ਇਹਨਾਂ ਨੇ ਆਲੂ ਖਾ ਲੈਣੇ ਤੇ ਮਟਰ ਨਹੀਂ ਖਾਣੇ, ਮਟਰ ਮੈਨੂੰ ਖਾਣੇ ਪੈਂਦੇ ਹੁੰਦੇ ਆ, ਪਰ ਕਿਉਂਕਿ ਮਟਰ ਵਧੀਆ ਲੱਗਦੇ ਨਾ ਚੌਲਾਂ ਵਿੱਚ, ਲੂਣ ਵਾਲੇ ਚੌਲਾਂ ਵਿੱਚ। ਇਹ ਗੱਲ ਆ ਵੀ ਮਟਰ ਨਹੀਂ ਖਾਣੇ ਇਹਨੇ ਚੌਲਾਂ ਵਿੱਚ, ਤੇ ਨਾ ਇਹਨਾਂ ਨੇ ਜਿੱਦਾਂ ਸਬਜ਼ੀਆਂ ਹੁੰਦੀਆਂ ਨਾ ਵਿੱਚ ਮੈਗੀ ਦੇ, ਤੇ ਤਾਂ ਵੀ ਨਹੀਂ ਖਾਣੀ ਹੈਗੀ ਇਹਨਾਂ ਨੇ। ਜੋ ਵੀ ਖਾਂਦੇ ਫਿਰ ਮੈਂ ਉਹ ਪਾਉਣੀ ਹੁੰਦੀ ਹਾਂ। ਤਾਂ ਹੁਣ ਮੈਂ ਲਾਣਾ ਤੜਕਾ। ਤੁਸੀਂ ਮੇਰੀ ਕੜਾਹੀ ਨੂੰ ਇਗਨੋਰ ਕਰਿਓ ਨਾ, ਕੜਾਹੀ ਮੈਂ ਨਵੀਂ ਲੈ ਕੇ ਆਉਣੀ ਆ। ਤੇ ਗੁਰਲਾਲ ਦੇ ਡੈਡੀ ਬਹੁਤ ਕੰਜੂਸ ਆ ਤੇ ਖਰਚਾ ਕਰਨ ਨੂੰ ਬਹੁਤ ਕੰਜੂਸੀ ਕਰਦੇ ਹੁੰਦੇ ਆ ਉਹ। ਤੇ ਇਹ ਗੱਲ ਆ, ਕੜਾਹੀ ਮੇਰੀ ਹੈਗੀ ਹੈ ਚੁੱਲ੍ਹੇ ਵਾਲੀ ਤੇ ਮੈਂ ਗੈਸ। ਹਾਂਜੀ, ਮੈਗੀ ਨੂੰ ਤੜਕਾ ਲਾਤਾ, ਹੁਣ ਇਹ ਬਣ ਜਾਣੀ ਆ ਹੌਲੀ ਹੌਲੀ, ਸਿਮ ਤੇ ਕਰ ਦੇਣਾ ਇਹਨੂੰ ਮੈਂ। ਤੇ ਮੈਗੀ ਮੇਰੀ ਹੋ ਜਾਣੀ ਪੰਜ ਕੁ ਮਿੰਟ ਵਿੱਚ ਬਣ ਕੇ ਤਿਆਰ। ਦੇਖੋ ਅੱਜ ਕੱਲ੍ਹ ਮੌਸਮ ਵੀ ਕਿੱਦਾਂ ਦਾ, ਜੇ ਬਾਹਰ ਜਾਂਦੇ ਆ ਤੇ ਮਤਲਬ ਧੁੱਪ ਲੱਗਦੀ, ਜੇ ਅੰਦਰ ਆਉਂਦੇ ਠੰਡ ਲੱਗਦੀ ਆ। ਨਾ ਅੰਦਰ ਚੈਨ ਨਾ ਬਾਹਰ ਚੈਨ, ਕਿਤੇ ਵੀ ਚੈਨ ਹੈ ਨਹੀਂ ਗੀ। ਮੌਸਮ ਦੋਗਲਾ ਜਿਹਾ ਆ, ਸਵੇਰ ਸ਼ਾਮ ਨੂੰ ਠੰਡ ਹੋ ਜਾਂਦੀ ਹੈ, ਦੁਪਹਿਰ ਧੁੱਪ ਲੱਗ ਜਾਂਦੀ ਆ। ਦੇਖੋ ਵਾਹਿਗੁਰੂ ਦਾ ਰੰਗ ਆ। ਚਲੋ ਜੀ, ਹੁਣ ਢੱਕ ਦਈਏ ਇਹਨੂੰ ਤੇ ਬਣਨੀ ਹੁਣ ਸ਼ੁਰੂ ਹੋ ਜੂਗੀ ਮੈਗੀ। ਤੇ ਹੁਣ ਲਾਵਾਂ ਨਾਲ ਤੜਕਾ ਤੇ ਮੇਰਾ ਕੰਮ ਫਿਨਿਸ਼ ਹੋ ਜਾਊਗਾ ਦਾਲ ਪਾਣੀ ਦਾ। ਦੇਖੋ ਜੀ, ਦਾਲ ਪਾਣੀ ਬਣਿਆ ਹੋ ਤੇ ਕੋਈ ਫਿਕਰ ਨਹੀਂ ਹੁੰਦਾ, ਆਟਾ ਗੁੰਨੋ। ਹਾਂਜੀ, ਹੁਣ ਮੇਰੀ ਮੈਗੀ ਬਣ ਕੇ ਹੋ ਗਈ ਤਿਆਰ। ਦੇਖੋ ਮੈਂ ਕਿੰਨੀ ਸਵਾਦ, ਕਿੰਨੀ ਟੇਸਟੀ ਬਣੀ ਹੈ ਨਾ। ਤੇ ਰੋਟੀ ਵੀ ਖਾ ਜਾਂਦੀ ਇਹਦੇ ਨਾਲ ਤੇ ਸੁੱਕੀ ਵੀ ਖਾ ਜਾਂਦੀ, ਨਾਲ ਤੜਕਾ ਰੱਖ ਲਿਆ ਦੇਖੋ। ਤੇ ਤੜਕਾ ਹੁਣ ਮੇਰਾ ਭੁੱਜ ਚੱਲਾ, ਬਸ ਕੁਛ ਮਿੰਟ ਹੀ ਆ। ਤੇ ਹੁਣ ਮੈਂ ਕੌਲੀ ਭਰ ਕੇ ਦੇ ਦੇਣੀ ਗੁਰਲਾਲ ਨੂੰ। ਇਹ ਆ ਦੇਖੋ ਜੀ, ਪਾਤੀ ਕੌਲੀ ਚ। ਚਲੋ ਜੀ, ਮੈਗੀ ਹੋ ਗਈ ਸਾਡੀ ਤਿਆਰ।
ਹੁਣ ਆ ਗਈ ਜੋਤ ਦੀ ਵਾਰੀ। ਤੇ ਦੇਖੋ, ਸਿੰਪਲ ਤਰੀਕੇ ਦੇ ਨਾਲ ਬਣਾਈ ਆ। ਚਲੋ ਥੋੜੀ ਬਹੁਤੀ ਮੈਂ ਵੀ ਖਾਊਂਗੀ ਵਿੱਚੋਂ, ਟੇਸਟ ਕਰੂੰ ਕਿੱਦਾਂ ਦੀ ਬਣੀ ਹੈ ਨਾ, ਕਰਨੀ ਚਾਹੀਦੀ ਆ। ਕੀ ਜਾਂਦਾ। ਚਲੋ ਉਹਨੂੰ ਫੜਾ ਕੇ ਮੈਂ ਨਾਲ ਹੀ ਪਾਣੀ ਵੀ ਲੈ ਜਾਵਾਂ। ਆਹ ਦੇਖੋ ਵੱਡੇ ਗਲਾਸ, ਇਹਦੇ ਵਿੱਚ ਲੱਸੀ ਪਾਣੀ ਵਾਧੂ ਪੈ ਜਾਂਦਾ। ਦੇਖੋ ਜੀ, ਇੱਕ ਗਲਾਸ ਨਾਲ ਸਰ ਜਾਂਦਾ ਹੈ, ਤਾਂ ਆਪਾਂ ਨੂੰ ਬਾਰ-ਬਾਰ ਭੱਜਣ ਦੀ ਲੋੜ ਨਹੀਂ ਪੈਂਦੀ ਹੈਗੀ, ਹਾਂ ਪਾਣੀ ਖਤਮ ਹੋ ਗਿਆ, ਛੋਟੇ ਗਲਾਸ ਆ। ਇਹ ਸ਼ੇਖ ਫਤਿਹ ਲੈ ਕੇ ਸੀ ਮੈਂ ਦੋ ਤਿੰਨ ਗਲਾਸ, ਵਧੀਆ ਆ। ਹਾਂਜੀ, ਮੈਗੀ ਗ- ਜੋਤ ਨੂੰ ਤੇ ਗਲਾ ਨੂੰ ਫੜਾ ਦਿੰਦੀ, ਉਹਨਾਂ ਨੇ ਖਾ ਲਈ ਅੰਦਰ ਬਹਿ ਕੇ, ਤੇ ਹੁਣ ਆਈ ਮੇਰੀ ਵਾਰੀ ਤੇ ਮੈਂ ਹੁਣ ਲੱਗੀ ਆ ਖਾਣ। ਤੇ ਲੱਗਦੀ ਤਾਂ ਟੇਸਟੀ ਆ ਦੇਖ ਕੇ ਨਾ, ਤੇ ਹੋਊਗੀ ਵੀ ਟੇਸਟੀ ਖਾਣ ਨੂੰ। ਚਲੋ ਦੇਖਦੇ ਆ ਖਾ ਕੇ।
ਮਾਂ, ਬਾਅਦ ਚ ਖਾਵਾਂਗਾ।
ਹੂੰ ਹੂੰ
ਗਰਮ ਬਹੁਤ, ਮੈਂ ਖੇਲਣ ਚੱਲੀ ਆ।
ਖਾ ਲਈ ਹੁੰਦੀ ਪਹਿਲਾਂ ਚੀਜ਼ ਪੁੱਤ।
ਬਸ ਗਰਮ ਗੋਆ।
ਮੈਂ ਤਾਂ ਇਹਨੀ ਟੇਸਟੀ ਆ, ਬਹੁਤ ਟੇਸਟੀ ਬਣੀ ਆ।
ਢਿੱਡ ਭਰ ਭਰ ਗਿਆ, ਆ ਕੇ ਖਾਵਾਂਗਾ।
ਅੱਛਾ, ਤੇ ਇੰਚ ਦੀ ਭਰ ਗਿਆ। ਹੁਣ ਮੇਰੀ ਲਸਣ, ਅਦਰਕ, ਗੰਢਾ ਸਾਰਾ ਕੁਝ ਮਿਕਸ ਕਰਕੇ ਵੀ ਤਰੀ ਵੀ ਬਣ ਚੁੱਕੀ ਆ। ਤੇ ਚਲੋ ਜੀ, ਮੈਗੀ ਵੀ ਬਣਾ ਕੇ ਖਾ ਲਈ ਆ। ਤੇ ਮੈਗੀ ਮੇਰੀ ਬਣੀ ਬਹੁਤ ਟੇਸਟੀ, ਇੱਕਦਮ ਸਿੰਪਲ ਤਰੀਕੇ ਨਾਲ ਬਣਾਈ ਆ। ਕੁਛ ਨਹੀਂ ਵਿੱਚ ਸਬਜ਼ੀਆਂ ਕੁਛ ਵੀ ਨਹੀਂ ਪਾਈਆਂ, ਨਾ ਹੈਗੀਆਂ ਸੀ ਮੇਰੇ ਤੋਂ ਤੇ ਨਾ ਮੈਂ ਪਾਈਆਂ ਤੇ ਨਾ ਪਸੰਦ ਕਰਦੇ ਗਲਾਲ ਹੁਣੀ। ਇੱਕਦਮ ਸਿੰਪਲ ਬਹੁਤ ਵਧੀਆ ਬਣੀ ਆ। ਤੁਸੀਂ ਵੀ ਇੱਦਾਂ ਬਣਾ ਕੇ ਖਾਇਆ ਕਰੋ, ਖਾਣੀ ਚਾਹੀਦੀ ਆ। ਹਾਂਜੀ, ਤਰੀ ਮੇਰੀ ਬਣ ਕੇ ਹੋ ਗਈ ਤਿਆਰ। ਟਮਾਟਰ, ਅਦਰਕ, ਲਸਣ, ਇਹਨੂੰ ਬਹੁਤ ਟੇਸਟੀ ਬਣੀ ਹੈ। ਤੇ ਦੇਖੋ ਥੋੜ੍ਹੀ ਪਤਲੀ ਹੀ ਰੱਖੀ ਮੈਂ, ਰੋਟੀ ਭਿੱਜ ਜਾਊਗੀ। ਤੇ ਚਲੋ ਵਧੀਆ ਹੋ ਗਈ ਹੈ, ਬਹੁਤ ਸੋਹਣੀ ਬਣ ਗਈ ਹੈ। ਕੰਮ ਮੇਰਾ ਗਿਆ ਨਿਬੜ, ਦਾਲ ਪਾਣੀ ਮੇਰਾ ਗਿਆ ਬਣ।
ਹਾਂਜੀ, ਤਰੀ ਬਣ ਕੇ ਹੋ ਗਈ ਤਿਆਰ ਤੇ ਗੁਰਲਾਲ ਹੁਣੀ ਮੈਗੀ ਖਾ ਕੇ ਤੇ ਚੱਲ ਗਏ ਗਰਾਊਂਡ ਨੂੰ ਖੇਡਣ। ਇੱਧਰ ਸਾਡੇ ਗੁਰਦੁਆਰੇ, ਗੁਰਦੁਆਰਾ ਸਾਹਿਬ, ਬਾਹਰਲੇ ਗੁਰਦੁਆਰਾ ਸਾਹਿਬ ਲਾਗੇ ਗਰਾਊਂਡ ਆ, ਉੱਥੇ ਬੱਚੇ ਖੇਡਦੇ ਹੁੰਦੇ ਸ਼ਾਮ ਨੂੰ। ਚਲੋ ਖੇਡਣਾ ਚਾਹੀਦਾ ਬੱਚੇ ਨੂੰ, ਹਨਾ। ਖੇਡਣ ਵੱਲ ਵੀ ਧਿਆਨ ਦੇਣਾ ਚਾਹੀਦਾ ਆ, ਪੜ੍ਹਾਈ ਵੱਲ ਵੀ, ਖੇਡਾਂ ਵੱਲ ਵੀ, ਖਾਣ ਪੀਣ ਵੱਲ, ਸਾਰੇ ਪਾਸਿਆਂ ਧਿਆਨ ਦੇਣਾ ਚਾਹੀਦਾ, ਫਿਰ ਆਪਣੀ ਹੈਲਥ ਸਹੀ ਰਹਿੰਦੀ ਆ। ਤੇ ਮੈਗੀ ਮੈਂ ਖਾਧੀ, ਬੜੀ ਟੇਸਟੀ ਲੱਗੀ, ਬਹੁਤ ਇੱਕਦਮ ਸਿੰਪਲ ਤਰੀਕੇ ਨਾਲ ਬਣਾਈ, ਬਹੁਤ ਵਧੀਆ ਬਣੀ ਆ। ਆਟਾ ਵੀ ਮੈਂ ਗੁੰਨ ਕੇ ਰੱਖ ਲਿਆ ਵੀ ਆਟਾ ਗੁੰਨਿਆ ਹੋਊਗਾ ਤਾਂ ਰੋਟੀ ਬਹੁਤ ਸੋਹਣੀ ਆਉਂਦੀ ਆ, ਤੇ ਨਹੀਂ ਤਾਂ ਦੰਦ ਅੱਡੇ ਜਿਹੇ ਹੁੰਦੇ ਆ ਰੋਟੀ ਦੇ, ਜੇ ਉਸੇ ਟਾਈਮ ਮਤਲਬ ਗੁੰਨ ਕੇ ਆਟਾ ਰੋਟੀ ਪਕਾਓ ਤਾਂ। ਤੇ ਮੇਰਾ ਕੰਮ ਹੋ ਗਿਆ ਫਿਨਿਸ਼, ਪੌਣੇ ਪੰਜ ਹੋ ਗਏ ਆ ਤੇ ਜਿਹੜੇ ਰਹਿੰਦੇ ਕੰਮ ਹੈ ਹੁਣ ਹਵੇਲੀ ਜਾਣਾ, ਉੱਥੇ ਕੰਮ ਜਿਹੜੇ ਰਹਿੰਦੇ ਉਹ ਕਰਾਂ ਆ ਕੇ। ਤੇ ਹੋਰ ਇੱਕ ਤਾਂ ਸਾਡਾ ਨਾ ਬਲੌਗ ਪਵੇ ਨਾ, ਫੋਨ ਕਰਨ ਲੱਗ ਪੈਂਦੇ ਆ ਜਿਹੜੇ ਸਾਡੇ ਚਾਹਣ ਵਾਲੇ ਆ, ਸਾਡਾ ਬਲੌਗ ਨਹੀਂ ਆਇਆ ਅੱਜ, ਕੀ ਗੱਲ ਹੋਈ, ਕਾਹਤੋਂ ਨਹੀਂ ਆਇਆ। ਕਈ ਵਾਰੀ ਨਹੀਂ ਬਲੌਗ ਬਣਦਾ ਤਾਂ ਕਈ ਵਾਰੀ ਟਾਈਮ ਨਹੀਂ ਲੱਗਦਾ, ਕਈ ਵਾਰੀ ਜੀਅ ਨਹੀਂ ਕਰਦਾ ਬਲੌਗ ਬਣਾਉਣ ਨੂੰ, ਨਾ ਇਹ ਗੱਲ ਹੋ ਜਾਂਦੀ ਆ। ਤੇ ਹੋਰ ਤੁਸੀਂ ਬਹੁਤ ਪਿਆਰ ਦਿੰਦੇ ਆ, ਇੰਡੀਆ ਵਾਲੇ ਵੀ ਔਰ ਇੰਡੀਆ ਦੇ ਜਿਹੜੇ ਬਾਹਰ ਵੀ ਆ ਉਹ ਵੀ, ਤੁਹਾਡੇ ਸਾਥ ਸਪੋਰਟ ਦੇ ਨਾਲ ਹੀ ਮਤਲਬ ਬਲੌਗ ਬਣਾਉਣ ਦਾ ਸਾਨੂੰ ਹੌਸਲਾ ਮਿਲਦਾ। ਇੱਦਾਂ ਆਪਣਾ ਸਾਥ ਸਪੋਰਟ ਬਣਾਏ ਰੱਖਿਆ ਕਰੋ। ਤੇ ਹੋਰ ਕਮੈਂਟ ਕਰਦੇ ਆ, ਯੂ ਐਸ ਏ ਤੋਂ ਵੀ ਕਮੈਂਟ ਆਉਂਦੇ ਆ ਵੀਰ ਹੁਣਾਂ ਦੇ, ਜੋ ਸਾਡੇ ਪਿੰਡ ਦੇ ਇਕਹੱਤਰ ਸਤਿੰਦਰ ਭਾਜੀ ਹੁਣੀ, ਉਹਨਾਂ ਸਾਰੇ ਜਾਣਦੇ ਹੀ ਆ। ਤੇ ਹੋਰ ਪਿੰਡ ਦੀਆਂ ਹੋਰ ਭੈਣਾਂ ਵੀਰ ਸਾਰੇ ਕਮੈਂਟ ਕਰਦੇ ਬਹੁਤ ਵਧੀਆ ਤੇ ਬਹੁਤ ਚੰਗਾ ਲੱਗਦਾ ਆ। ਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਆ, ਕੱਲ੍ਹ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।